ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹੈ ਤੇ ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ ਤੇ ਆਪਦੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇਹ ਵਾਲਾ ਵਲੌਗ ਆਪਣਾ ਹੈਗਾ ਆ ਮੰਗਲਵਾਰ ਦਾ ਤੇ ਬੁੱਧਵਾਰ ਨੂੰ ਆਪਣਾ ਵਲੌਗ ਨਹੀਂ ਆ ਸਕਿਆ। ਉਹ ਵੀ ਤੁਹਾਨੂੰ ਮੈਂ ਦੱਸੂੰਗੀ ਕਿਉਂ ਨਹੀਂ ਆ ਸਕਿਆ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਸਪੋਰਟ ਕਰਿਓ। ਤੁਹਾਡੇ ਸਭ ਦੀ ਸਪੋਰਟ ਦੀ ਬਹੁਤ ਜ਼ਿਆਦਾ ਆਪਾਂ ਨੂੰ ਜ਼ਰੂਰਤ ਹੈ। ਤੇ ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਸੀਗੀ ਵੀ ਹੁਣ ਨਾ ਦੋ ਤਿੰਨ ਦਿਨਾਂ ਤੋਂ ਮੀਂਹ ਪੈ ਰਿਹਾ ਲਗਾਤਾਰ, ਜਿਸ ਕਰਕੇ ਨੈੱਟ ਦੀ ਬੜੀ ਪ੍ਰੋਬਲਮ ਆ ਰਹੀ ਹੈ। ਨੈੱਟ ਜਾਂ ਤਾਂ ਬਹੁਤ ਜ਼ਿਆਦਾ ਸਲੋਅ ਹੋ ਜਾਂਦਾ ਰੇਂਜ ਉਹਦੀ, ਜਾਂ ਫਿਰ ਕਈ ਵਾਰ ਬਿਲਕੁਲ ਹੀ ਬੰਦ ਹੋ ਜਾਂਦਾ ਆ। ਤੇ ਦੂਸਰੀ ਪ੍ਰੋਬਲਮ ਆਪਣੀ ਸੀਗੀ ਜੀ VN app ਦੀ। ਮੈਂ ਤੁਹਾਡੇ ਨਾਲ ਪਹਿਲਾਂ ਵੀ ਵਲੋਗ ਸ਼ੇਅਰ ਕੀਤਾ ਸੀ ਇਸ ਬਾਰੇ ਕਿ ਮੈਨੂੰ VN app 'ਚ ਜਿਵੇਂ ਮੈਂ ਐਡੀਟਿੰਗ ਕਰਦੀ ਆ, ਮੈਨੂੰ ਬੜੀ ਪ੍ਰੋਬਲਮ ਆ ਰਹੀ ਹੈ ਕਿ ਹੁਣ ਇੱਕ ਤਾਂ ਪ੍ਰੋਬਲਮ ਆ ਰਹੀ ਹੈ ਕਿ ਇਹ ਬਿਲਕੁਲ ਹੈਂਗ ਹੋ ਰਿਹਾ ਸੀਗਾ ਤੇ ਦੂਸਰੀ ਇਹ ਆ ਰਹੀ ਸੀਗੀ ਵੀ ਹੁਣ ਉਹ ਮੈਸੇਜ ਆ ਰਿਹਾ ਸੀਗਾ VN ਦਾ ਕਿ ਤੁਸੀਂ ਮੰਥਲੀ ਪੇ ਕਰੋ, ਹੈ ਨਾ, ਵੀਡੀਓ ਐਡਿਟ ਕਰਦੇ ਹੋ ਤੁਸੀਂ, ਤੇ ਇਹ ਮੈਸੇਜ ਆ ਰਿਹਾ ਸੀਗਾ। ਤੇ ਇਸ ਕਰਕੇ ਮੈਂ ਦੋ ਤਿੰਨ ਦਿਨਾਂ ਤੋਂ ਮਤਲਬ ਜਿਹੜੀ ਪਹਿਲਾਂ ਦੀ ਵੀਡੀਓ ਸੀ ਉਹਨੂੰ ਐਡਿਟ ਕਰਕੇ ਉਸ 'ਚ ਨਿਊ ਵੀਡੀਓ ਪਾ ਰਹੀ ਸੀਗੀ, ਜਿਸ ਕਰਕੇ ਮੇਰੀ VN app ਜਿਹੜੀ ਹੈਂਗ ਵੀ ਹੋ ਰਹੀ ਸੀਗੀ, ਫੋਨ 'ਚ ਪ੍ਰੋਬਲਮ, ਸਲੋਅ ਹੋ ਗਿਆ ਸੀਗਾ, ਇਸ ਤਰ੍ਹਾਂ ਦੀ ਪ੍ਰੋਬਲਮ ਹੋ ਰਹੀ ਸੀਗੀ। ਤੇ ਮੈਂ ਤੁਹਾਡੇ ਨਾਲ ਸਭ ਨਾਲ ਸ਼ੇਅਰ ਵੀ ਕੀਤੀ ਸੀਗੀ। ਤੇ ਇੱਕ ਦੋ ਜਿਹੜੇ ਪੁਰਾਣੇ ਵਲੋਗਰ ਹੈ, ਮੈਂ ਉਹਨਾਂ ਨੂੰ ਕਮੈਂਟ ਕਰਕੇ ਪੁੱਛਿਆ ਵੀ ਸੀਗਾ, ਹੈ ਨਾ, ਵੀ ਪਲੀਜ਼ ਹੈਲਪ ਕਰੋ ਜੇ ਇਸ ਬਾਰੇ ਤੁਹਾਨੂੰ ਨੌਲੇਜ ਹੈ, ਤੇ ਉਹਨਾਂ ਨੇ ਮੈਨੂੰ ਰਿਪਲਾਈ ਨਹੀਂ ਕੀਤਾ। ਤੇ ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ। ਜੇ ਤੁਹਾਡੇ ਨਾਲ ਕੋਈ ਮਤਲਬ ਨਿਊ ਕੋਈ ਹੈਲਪ ਮੰਗਦਾ ਤਾਂ ਤੁਹਾਨੂੰ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਹਾਂ, ਜੇ ਤੁਹਾਨੂੰ ਉਸ ਚੀਜ਼ ਦੇ ਬਾਰੇ ਨੌਲੇਜ ਨਹੀਂ, ਤੁਸੀਂ ਸੋਰੀ ਵੀ ਕਹਿ ਸਕਦੇ ਹੋ ਵੀ ਸਾਨੂੰ ਇਸ ਬਾਰੇ ਨਹੀਂ ਪਤਾ ਗਾ, ਹੈ ਨਾ। ਤੇ ਪਰ ਆਪਣੀ ਜਿਹੜੀ ਹੈ ਕਿ ਕੁਛ ਨਵੇਂ ਵਲੋਗਰ ਹੈ, ਉਹਨਾਂ ਨੇ ਜ਼ਰੂਰ ਹੈਲਪ ਕੀਤੀ ਤੇ ਬਹੁਤ ਹੀ ਵਧੀਆ ਲੱਗਿਆ, ਹੈ ਨਾ, ਵੀ ਦੇਖੋ ਪੁਰਾਣੇ ਜਿਹੜੇ ਇੰਨੇ ਟਾਈਮ ਤੋਂ ਬਣਾ ਰਹੇ ਆ। ਤੇ ਜਦੋਂ ਆਪਾਂ ਨੂੰ ਐਂ ਹੁੰਦਾ ਨਾ ਵੀ ਜਦੋਂ ਆਪਾਂ ਨੂੰ ਘਰੇ ਵੀ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਣਾ ਜਿਹੜੇ ਆਪਣੇ ਤੋਂ ਵੱਡੇ ਹੁੰਦੇ ਆ, ਬਜ਼ੁਰਗ ਹੁੰਦੇ ਆ, ਆਪਾਂ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ, ਉਹਨਾਂ ਨੇ ਜ਼ਿੰਦਗੀ ਜੀ ਹੁੰਦੀ ਆ, ਤਾਂ ਉਹਨਾਂ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਅਨੁਭਵ ਹੁੰਦੇ ਆ। ਤੇ ਆਪਾਂ ਉਹਨਾਂ ਕੋਲ ਜਾਂਦੇ ਹਾਂ ਵੀ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਜੂਗੀ, ਐਸੇ ਆਸ ਕਰਕੇ ਜਾਂਦੇ ਹਾਂ ਨਾ। ਤੇ ਇਸੇ ਆਸ ਕਰਕੇ ਮੈਂ ਮਤਲਬ ਮੈਨੂੰ ਆਪਦੀ ਪ੍ਰੋਬਲਮ ਦਾ ਸੋਲੂਸ਼ਨ ਨਹੀਂ ਮਿਲ ਰਿਹਾ ਸੀਗਾ। ਤੇ ਮੈਂ ਜਿਹੜੇ ਕੁਛ ਬਹੁਤ ਪਹਿਲਾਂ ਦੀ ਵਲੋਗਿੰਗ ਕਰ ਰਹੇ ਆ ਨਾ, ਉਹਨਾਂ ਨੂੰ ਕਮੈਂਟ ਕਰਕੇ ਪੁੱਛਿਆ ਸੀਗਾ, ਪਰ ਉਹਨਾਂ ਨੇ ਮੈਨੂੰ ਕੋਈ ਇਸ ਦਾ ਵੀ ਰਿਪਲਾਈ ਨਹੀਂ ਕੀਤਾ ਗਾ, ਹੈ ਨਾ, ਵੀ ਜਿਹੜੀ ਮੇਰੀ ਪ੍ਰੋਬਲਮ ਸੀ ਉਸ ਦਾ ਰਿਪਲਾਈ ਨਹੀਂ ਕੀਤਾ। ਅਤੇ ਪਲੀਜ਼ ਐਂ ਨਾ ਕਰਿਆ ਕਰੋ, ਜੇ ਤੁਹਾਨੂੰ ਕੋਈ ਵੀ ਹੈਲਪ ਮੰਗਦਾ ਆ ਤਾਂ ਤੁਹਾਨੂੰ ਹੈਲਪ ਕਰਨੀ ਚਾਹੀਦੀ ਆ, ਹੈ ਨਾ। ਜੇ ਤੁਹਾਡੇ ਕੋਲ ਸੋਲਿਊਸ਼ਨ ਹੈ ਨਹੀਂ, ਤੁਸੀਂ ਮਤਲਬ ਸੋਰੀ ਕਹਿ ਕੇ ਵੀ ਲਿਖ ਸਕਦੇ ਹੋ ਵੀ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ, ਹੈ ਨਾ। ਕੋਈ ਛੋਟਾ ਨਹੀਂ ਹੋ ਜਾਂਦਾ ਇੰਨਾ ਕਹਿਣ ਨਾਲ। ਅਤੇ ਪਰ ਇੰਨਾ ਵੀ ਆਪਾਂ ਤਾਂ ਸਭ ਨੂੰ ਹੀ ਸਪੋਰਟ ਕਰੀਦੀ ਆ, ਅਤੇ ਚਾਹੇ ਉਹ ਪੁਰਾਣੇ ਆ ਚਾਹੇ ਨਵੇਂ ਬਲੋਗਰ ਆ, ਸਭ ਨੂੰ ਸਪੋਰਟ ਕਰੀਦੀ ਆ। ਅਤੇ ਇੰਨਾ ਵੀ ਜਿਹੜੇ ਜਿਨ੍ਹਾਂ ਨੇ ਮੈਨੂੰ ਕਮੈਂਟ ਕਰਕੇ, ਦੇਖੋ ਇੱਥੇ ਮੈਂ ਕਿਸੇ ਦਾ ਨਾਂ ਨਹੀਂ ਲੈ ਰਹੀ, ਪਰ ਜਿਨ੍ਹਾਂ ਨੇ ਮੈਨੂੰ ਕਮੈਂਟ ਕਰਕੇ ਦੱਸਿਆ ਵੀ ਦੀਦੀ ਤੁਸੀਂ VN app ਨੂੰ ਡਿਲੀਟ ਕਰਕੇ ਦੁਬਾਰਾ ਡਾਊਨਲੋਡ ਕਰ ਲਓ, ਤੁਹਾਡੀ ਪ੍ਰੋਬਲਮ ਸੋਲਵ ਹੋ ਜੂਗੀ, ਅਤੇ ਤੁਹਾਡਾ ਬਹੁਤ ਬਹੁਤ thank you. ਉਹ ਮੇਰਾ ਵਲੋਗ ਦੇਖਦੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਮੇਰੀ ਜਿਹੜੀ ਪ੍ਰੋਬਲਮ ਆ ਉਹ ਸੋਲੂਸ਼ਨ ਕਰਤੀ। ਮੈਂ ਵੀਡੀਓ ਦਾ ਟਾਈਟਲ ਤਾਂ ਹੀ ਇਸੇ ਕਰਕੇ ਪਾਇਆ ਨਾ ਵੀ ਕੀੜੀ ਜਿਹੜੀ ਹੁੰਦੀ ਨਾ ਸਾਈਜ਼ 'ਚ ਭਾਵੇਂ ਛੋਟੀ ਹੁੰਦੀ ਹੈ, ਹੈ ਨਾ, ਹਾਥੀ ਤੋਂ ਬਹੁਤ ਜ਼ਿਆਦਾ ਛੋਟੀ ਹੁੰਦੀ ਹੈ, ਪਰ ਕਈ ਵਾਰ ਉਹ ਹਾਥੀ ਤੋਂ ਵੀ ਜ਼ਿਆਦਾ ਵੱਡੇ ਵੱਡੇ ਕੰਮ ਕਰ ਦਿੰਦੀ ਹੈ। ਅਤੇ ਮੈਨੂੰ ਅੱਜ ਮੇਰੀ ਪ੍ਰੋਬਲਮ ਦਾ ਸੋਲੂਸ਼ਨ ਮਿਲ ਗਿਆ। ਮੈਂ VN app ਜਿਹੜੀ ਦੁਬਾਰਾ ਡਾਊਨਲੋਡ ਕੀਤੀ ਅਤੇ ਮੇਰੀ ਪ੍ਰੋਬਲਮ ਜਿਹੜੀ ਸੋਲਵ ਹੋ ਗਈ। ਤੁਹਾਡਾ ਬਹੁਤ ਬਹੁਤ thank you ਜੀ ਮੇਰੀ ਹੈਲਪ ਕਰਨ ਵਾਸਤੇ, ਬਹੁਤ ਵਧੀਆ ਲੱਗਿਆ, ਅਤੇ ਕਮੈਂਟਸ ਕਰਨ ਵਾਸਤੇ ਜੀ thank you ਤੁਹਾਡਾ ਅਗੇਨ ਬਹੁਤ ਬਹੁਤ। ਪਰ ਆਪਾਂ ਤਾਂ ਇਹ ਹੁੰਦਾ ਨਾ ਵੀ ਨਵੇਂ ਪੁਰਾਣੇ ਸਭ ਦੀ ਸਪੋਰਟ ਕਰੀਦੀ ਆ, ਆਪਾਂ ਕਦੇ ਐ ਨਹੀਂ ਦੇਖਿਆ ਵੀ ਇਹਨਾਂ ਦਾ ਚੈਨਲ ਮੋਨੀਟਾਈਜ਼ ਹੋ ਗਿਆ ਅਤੇ ਇਹਨਾਂ ਦਾ ਵਲੋਗ ਨਹੀਂ ਦੇਖਣਾ ਚਾਹੀਦਾ ਜਾਂ ਇਸ ਤਰ੍ਹਾਂ, ਹੈ ਨਾ। ਆਪਾਂ ਨੂੰ ਤਾਂ ਇਹ ਹੁੰਦਾ ਵੀ ਕੁਛ ਨਵਾਂ ਸਿੱਖਣ ਨੂੰ ਮਿਲਦਾ, ਪਰ ਜਦੋਂ ਕੋਈ ਵੀ ਹੈਲਪ ਨਹੀਂ ਕਰਦਾ, ਜਿਨ੍ਹਾਂ ਕੋਲ ਐਕਸਪੀਰੀਅੰਸ ਹੁੰਦਾ, ਫਿਰ ਥੋੜ੍ਹਾ ਫੀਲ ਹੁੰਦਾ ਹੈ ਨਾ ਵੀ ਆਪਾਂ ਸਪੋਰਟ ਕਰ ਰਹੇ ਹਾਂ ਟਾਈਮ ਕੱਢ ਕੇ, ਅਤੇ ਅਗਲੇ ਨੇ ਕੋਈ ਮਤਲਬ ਕੋਈ ਐਵੇਂ ਰਿਪਲਾਈ ਨਹੀਂ ਕੀਤਾ ਆਪਾਂ ਨੂੰ। ਚਲੋ ਜਿਵੇਂ ਜਿਸ ਦਾ ਹੈ ਨਾ ਹੈਗਾ ਆ, ਅਤੇ ਜੋ ਵੀ ਮਿਹਨਤ ਕਰ ਰਿਹਾ, ਹਰੇਕ ਕੋਈ ਮਿਹਨਤ ਨਾਲ ਅੱਗੇ ਤਾਂ ਜਾਊਗਾ ਹੀ, ਇਹ ਤਾਂ ਹੈ ਨਹੀਂ ਵੀ ਉੱਥੇ ਰਹਿ ਜਾਊਗਾ। ਹਰੇਕ ਕੋਈ ਮਿਹਨਤ, ਆਪਾਂ ਤਾਂ ਰੱਬ ਅੱਗੇ ਅਰਦਾਸ ਇਹੀ ਕਰਦੇ ਹਾਂ ਵੀ ਜੋ ਸੱਚੇ ਦਿਲ ਨਾਲ ਮਿਹਨਤ ਕਰ ਰਹੇ ਆ, ਰੱਬ ਉਹਨਾਂ ਦਾ ਸਾਥ ਜ਼ਰੂਰ ਦੇਵੇ, ਅੱਗੇ ਜਾਣ ਜੀ। ਅਤੇ ਲਓ ਜੀ, ਇਹ ਆਪਾਂ ਤੁਹਾਨੂੰ ਦੋ ਤਿੰਨ ਪ੍ਰੋਬਲਮਾਂ ਦੱਸੀਆਂ ਸੀ ਜਿਸ ਕਰਕੇ ਆਪਣਾ ਯਾਨੀ ਕਿ ਵਲੋਗ ਆ ਨਹੀਂ ਸਕਿਆ, ਇੱਕ ਦਿਨ ਆਪਾਂ ਨੂੰ ਗੈਪ ਕਰਨਾ ਪਿਆ। ਪਰ ਹੁਣ ਉਹੀ ਗੱਲ ਹੈ ਵੀ ਮੀਂਹ ਜਿਹੜੇ ਆ, ਇੱਥੇ ਦੇਖੋ ਫਿਰ ਬਾਛੜ ਜਿਹੀ ਸ਼ੁਰੂ ਹੋ ਗਈ ਅਤੇ ਜਿਹੜੀ ਸਾਫ਼ ਸਫਾਈ ਆ ਉਹ ਵੀ ਨਹੀਂ ਹੋ ਪਾਉਂਦੀ, ਕਿਉਂਕਿ ਪੈਰਾਂ ਨੂੰ ਮਿੱਟੀ ਲੱਗ ਲੱਗ ਆਉਂਦੀ ਰਹਿੰਦੀ ਆ ਅਤੇ ਬੱਦਲ ਫਿਰ ਬਣੇ ਹੋਏ ਆ।
ਲਓ ਜੀ, ਕਿਣਮਿਣ ਹੋ ਗਈ ਆ ਸ਼ੁਰੂ ਤੇ ਹੁਣ ਤਾਂ ਵਾਹਿਗੁਰੂ ਅੱਗੇ ਸਭ ਅਰਦਾਸਾਂ ਕਰ ਰਹੇ ਆ ਵੀ ਹੋਰ ਮੀਂਹ ਨਾ ਆਵੇ, ਕਿਉਂਕਿ ਹੁਣ ਫਸਲਾਂ ਨੂੰ ਨੁਕਸਾਨ ਹੈ। ਜਿਵੇਂ ਕੱਲ੍ਹ ਸਾਡੇ ਮੰਡੀ ਬਹੁਤ ਮੀਂਹ ਪਿਆ ਤੇ ਹਰ ਕਿਸੇ ਨੂੰ ਆਪਦਾ ਆਪਦਾ ਫਿਕਰ ਹੋ ਜਾਂਦਾ ਨਾ। ਜੇ ਰੇਹੜੀਆਂ ਵਾਲੇ ਆ ਜਿਨ੍ਹਾਂ ਨੇ ਕਿ ਸੱਜਰਾ ਕਮਾ ਕੇ ਸੱਜਰਾ ਖਾਣਾ, ਉਹਨਾਂ ਨੂੰ ਵੀ ਬਹੁਤ ਔਖਾ ਹੋ ਜਾਂਦਾ ਮੀਂਹ ਕਣੀ ਦੇ ਵਿੱਚ ਵੀ, ਯਾਨੀ ਕਿ ਉਹਨਾਂ ਦੀਆਂ ਸਬਜ਼ੀਆਂ, ਉਹਨਾਂ ਦੇ ਫਰੂਟ ਨਹੀਂ ਵਿਕਦੇ, ਤੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਆਪਦੀਆਂ ਫਸਲਾਂ ਦਾ ਫਿਕਰ ਹੋ ਜਾਂਦਾ ਆ। ਤੇ ਬਸ ਹੁਣ ਤਾਂ ਫਿਰ ਬੱਦਲ ਗੱਜੀ ਜਾਂਦਾ, ਪਤਾ ਨਹੀਂ ਕਿੰਨੇ ਕੁ ਦਿਨ ਮੀਂਹ ਪੈਣਾ ਆ।
ਜਦੋਂ ਜ਼ਰੂਰਤ ਹੁੰਦੀ ਆ ਉਦੋਂ ਆਉਂਦਾ ਨਹੀਂ, ਉਦੋਂ ਸਾਰੇ ਉਡੀਕਦੇ ਰਹਿੰਦੇ ਆ। ਤੇ ਹੁਣ ਜਿਵੇਂ ਕਿ ਫਸਲਾਂ ਪੱਕ ਰਹੀਆਂ ਆ ਤੇ ਹੁਣ ਆਉਣਾ ਸ਼ੁਰੂ ਹੋ ਗਿਆ ਆ।
ਦਾ ਨਾ ਮੀਂਹ ਤੋਂ ਸਾਰੇ ਅੱਕ ਜੇ ਗਏ। ਇੱਕ ਤਾਂ ਲਗਾਤਾਰ ਮੀਂਹ ਪੈ ਰਿਹਾ, ਇੱਕ ਵੀ ਜ਼ਿਆਦਾ ਆ ਰਿਹਾ ਆ, ਕਿਉਂਕਿ ਹੁਣ ਜਿਵੇਂ ਨਰਮੇ ਆ ਉਹ ਵੀ ਖਿੜਨੇ ਸ਼ੁਰੂ ਹੋ ਰਹੇ ਆ ਅਤੇ ਗਵਾਰਾ ਜਿਵੇਂ ਫਸਲਾਂ ਨਾ ਦੀ ਪੱਕਣੀਆਂ ਸ਼ੁਰੂ ਹੋ ਰਹੀਆਂ ਅਤੇ ਸਭ ਨੂੰ ਫਿਕਰ ਹੋ ਰਿਹਾ ਵੀ ਸਾਡੀਆਂ ਕਿਤੇ ਫਸਲਾਂ ਖਰਾਬ ਨਾ ਹੋਵੇ, ਕਿਉਂਕਿ ਪਿਛਲੀ ਵਾਰੀ ਵੀ ਨਰਮੇ ਜਿਹੜੇ ਕਾਫੀ ਖਰਾਬ ਹੋ ਗਏ ਸੀਗੇ। ਅਤੇ ਇੱਥੇ ਨਾ ਮੈਂ ਦੋ ਤਿੰਨਾਂ ਦਿਨਾਂ ਦੀ ਦੇਖ ਰਹੀ ਸੀ, ਮੈਨੂੰ ਤਾਂ ਇਹ ਮੀਂਹ ਦੇ ਕਰਕੇ ਪ੍ਰੋਬਲਮ ਆ ਰਹੀ ਆ। ਮੈਂ ਲਕਸ਼ਮਣ ਰੇਖਾ ਲੈ ਕੇ ਆਈ ਸੀ, ਇੱਥੇ ਨਾ ਕੀੜਿਆਂ ਨੇ ਮੋਰੀ ਕਰ ਲਈ ਆ ਅਤੇ ਡੇਲੀ ਮਿੱਟੀ ਕੱਢ ਰਹੇ ਸੀ ਥੋੜ੍ਹੀ ਥੋੜ੍ਹੀ। ਮੈਂ ਕਿਹਾ ਚਲੋ ਵੀ ਰਹਿਣ ਦਿੰਦੀ ਹਾਂ ਕੁਛ ਵੀ ਕਰਨ ਨੂੰ ਅਤੇ ਆਪੇ ਹਟ ਜਾਣਗੇ, ਹੈ ਨਾ। ਪਰ ਇਹਨਾਂ ਨੇ ਚੰਗਾ ਇੱਥੇ ਜਗ੍ਹਾ ਬਣਾ ਰੱਖੀ ਹੈ। ਅੱਜ ਤਾਂ ਇੰਨਾ ਸਾਰਾ ਰੇਤਾ ਕੱਢਤਾ ਬਾਹਰ, ਫਿਰ ਮੈਨੂੰ ਗੁੱਸਾ ਜਿਹਾ ਚੜ੍ਹ ਗਿਆ, ਮੈਂ ਕਿਹਾ ਮੈਂ ਚੌਕ ਲਾ ਹੀ ਦਿੰਦੀ ਹਾਂ। ਵੈਸੇ ਤਾਂ ਕਹਿ ਦਿੰਦੇ ਆ ਵੀ ਨਹੀਂ, ਪਾਪ ਨਹੀਂ ਕਰਨਾ ਚਾਹੀਦਾ ਹੈਗਾ, ਪਰ ਕੀ ਕਰੇ ਹੁਣ ਇੰਨਾ ਇੰਨਾ ਰੇਤਾ ਰੋਜ਼ ਸੁੰਭਰ ਕੇ, ਹੈ ਨਾ। ਅਤੇ ਆਹ ਦੇਖੋ ਕਿੰਨਾ ਰੇਤਾ ਨਿਕਲ ਗਿਆ। ਆਹ ਬਸ ਇੱਕ ਦਿਨ ਦੇ ਵਿੱਚ ਹੀ ਇਹਨਾਂ ਨੇ ਰਾਤੋਂ ਰਾਤ ਲੱਗੇ ਰਹਿੰਦੇ ਪਤਾ ਨਹੀਂ, ਇੰਨਾ ਰੇਤਾ ਕੱਢਤਾ। ਚਲੋ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਇੱਥੇ ਝਾੜੂ ਕੱਢਣ ਵਾਸਤੇ। ਅਤੇ ਅੱਜ ਬਸ ਮੈਂ ਮੋਟਾ ਮੋਟਾ ਜਿਹਾ ਝਾੜੂ ਕੱਢ ਰਹੀ ਹਾਂ, ਕਿਉਂਕਿ ਅੱਜ ਮੈਨੂੰ ਥੋੜ੍ਹਾ ਜਿਹਾ ਨਾ ਤਬੀਅਤ ਠੀਕ ਜਿਹੀ ਨਹੀਂ ਲੱਗ ਰਹੀ। ਕੁਛ ਜਿਵੇਂ ਮੀਂਹ ਜਿਹੇ ਪੈ ਰਹੇ ਆ ਅਤੇ ਕੁਛ ਮੈਨੂੰ ਬੁਖਾਰ ਹੋ ਕੇ ਹਟਿਆ ਅਤੇ ਮੈਂ ਬਸ ਪੈਰਾਸੀਟਾਮੋਲ ਖਾ ਲਈਆਂ ਸੀਗੀਆਂ ਅਤੇ ਉਸ ਤੋਂ ਬਾਅਦ ਮੈਨੂੰ ਵੀਕਨੈਸ ਜਿਹੀ ਬੜੀ ਲੱਗ ਰਹੀ ਸੀਗੀ। ਅਤੇ ਜਿਵੇਂ ਇੱਕ ਦੀਦੀ ਨੇ ਕਮੈਂਟ ਵੀ ਕੀਤਾ ਸੀ ਵੀ ਤੁਸੀਂ ਪਤਲੇ ਹੋ ਰਹੇ ਹੋ, ਤਾਂ ਮੈਨੂੰ ਵੀ ਲੱਗ ਰਿਹਾ ਹੈ ਕਿ ਮੈਨੂੰ ਕਿਤੇ ਨਾ ਕਿਤੇ ਵੀਕਨੈਸ ਆ ਰਹੀ ਹੈ, ਵੀ ਦੋ ਕੁ ਵਾਰੀ ਬੁਖਾਰ ਚੜ੍ਹਿਆ, ਉਸ ਤੋਂ ਬਾਅਦ ਵੀ ਵੀਕਨੈਸ ਆ ਰਹੀ ਹੈ। ਚਲੋ ਮੈਂ ਕਿਹਾ ਵੀ ਚੈੱਕਅਪ ਕਰਾ ਕੇ ਆਉਂਗੀ। ਅੱਜ ਕੱਲ੍ਹ ਬੜੀਆਂ ਪ੍ਰੋਬਲਮਾਂ ਹੋ ਰਹੀਆਂ ਨਾ ਟਾਈਫਾਇਡ ਵਗੈਰਾ ਦੀ, ਪਾਣੀ ਜਿਵੇਂ ਆ ਰਿਹਾ, ਟਾਈਫਾਇਡ ਦੀ ਪ੍ਰੋਬਲਮ ਬੜੀ ਲੋਕਾਂ ਨੂੰ ਹੋ ਰਹੀ ਆ। ਅਤੇ ਇਸ ਕਰਕੇ ਇੱਥੇ ਮੈਂ ਬਸ ਮੋਟਾ ਮੋਟਾ ਜਿਹਾ ਝਾੜੂ ਕੱਢ ਰਹੀ ਸੀ। ਅੱਜ ਮੇਰਾ ਮਨ ਤਾਂ ਨਹੀਂ ਸੀਗਾ, ਪਰ ਫਿਰ ਵੀ ਮੈਂ ਲੱਗ ਗਈ, ਮੈਂ ਕਿਹਾ ਚਲੋ ਇੰਨਾ ਕੁ ਕਰ ਹੀ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਵਾਸ਼ ਬੇਸਿਨ ਦੀ ਸਫਾਈ ਕੀਤੀ। ਇਹ ਇੱਧਰ ਮੈਂ ਇੱਕ ਬਸ ਆਪਾਂ ਤਾਂ ਵਿਮ ਸਾਬਣ ਨਾਲ ਹੀ ਕਰ ਦਿੰਦੇ ਹੁੰਦੇ ਹਾਂ, ਇੱਥੇ ਅਲੱਗ ਲਾ ਰੱਖਿਆ ਆ, ਜਿਵੇਂ ਕਿ ਵਾਸ਼ਰੂਮ ਵਗੈਰਾ ਸਾਫ਼ ਕਰਨ ਵਾਸਤੇ, ਵਾਸ਼ ਬੇਸਿਨ ਸਾਫ਼ ਕਰਨ ਵਾਸਤੇ ਇੱਥੇ ਲਾ ਰੱਖਿਆ। ਅਤੇ ਮੰਜੇ ਅੱਜ ਇੱਥੇ ਹੀ ਖੜ੍ਹੇ ਸੀਗੇ, ਕਿਉਂਕਿ ਬਾਹਰ ਫਿਰ ਕਿਣਮਿਣ ਕਿਣਮਿਣ ਹੋਈ ਗਈ ਸੀ, ਸਾਰਾ ਦਿਨ ਹੀ ਕਿਣਮਿਣ ਕਿਣਮਿਣ ਹੋ ਰਹੀ ਆ ਅੱਜ, ਬਸ ਭੂਰ ਜਿਹੀ ਡਿੱਗ ਰਹੀ ਆ। ਅਤੇ ਇਸ ਕਰਕੇ ਮੰਜੇ ਫਿਰ ਮੈਂ ਬਾਹਰ ਨਹੀਂ ਕੱਢੇ ਗੇ, ਕਿਉਂਕਿ ਫਿਰ ਕੱਢੋ ਫਿਰ ਅੰਦਰ ਖੜ੍ਹੇ ਕਰੋ, ਬੜਾ ਔਖਾ ਹੋ ਜਾਂਦਾ ਆ, ਬੜੀ ਮੁਸ਼ਕਿਲ ਹੋ ਜਾਂਦੀ ਆ। ਬਸ ਹੁਣ ਤਾਂ ਨਾ ਮੀਂਹ ਤੋਂ ਜੀ ਜਿਹਾ ਅੱਕਿਆ ਪਿਆ। ਐਵੇਂ ਗਰਮੀ ਸੀਗੀ ਉਦੋਂ ਮੰਗਦੇ ਹੁੰਦੇ ਸੀ ਵੀ ਮੀਂਹ ਆ ਜਾਵੇ, ਅਤੇ ਉਦੋਂ ਤਾਂ ਇੰਨੀ ਗਰਮੀ ਲੱਗਦੀ ਹੁੰਦੀ ਸੀ, ਉਦੋਂ ਤਾਂ ਆਉਂਦਾ ਨਹੀਂ ਸੀਗਾ। ਅਤੇ ਉਸ ਤੋਂ ਬਾਅਦ ਨਾ ਮੈਨੂੰ ਇਹ ਪਲਾਂਟ ਮੈਂ ਕਈ ਦਿਨਾਂ ਦਾ ਦੇਖ ਰਹੀ ਸੀਗੀ ਵੀ ਮੈंने ਸਪੋਰਟ ਤਾਂ ਦਿੱਤੀ ਸੀਗੀ, ਪਰ ਇਹ ਫੇਰ ਲਟਕ ਜਾਂਦਾ ਸੀ। ਇੰਨਾ ਜ਼ਿਆਦਾ ਸੋਫਟ ਹੈ ਨਾ ਇਹ, ਵੀ ਬਹੁਤ ਹੀ ਜ਼ਿਆਦਾ ਸੋਫਟ ਹੈ। ਫਿਰ ਮੈਂ ਕਿਹਾ ਚਲੋ ਇਸ ਨੂੰ ਨਾ ਇੱਕ ਧਾਗਾ ਲੈ ਕੇ ਇਹਨੂੰ ਪੋਲਾ ਜਿਹਾ ਬੰਨ੍ਹ ਦਿੰਦੀ ਹਾਂ ਵੀ ਇਹਨੂੰ ਥੋੜ੍ਹੀ ਹੋਰ ਸਪੋਰਟ ਮਿਲ ਜੂਗੀ। ਥੋੜ੍ਹਾ ਜਿਹਾ ਹੋਰ ਵੱਧ ਗਿਆ, ਫਿਰ ਮੈਂ ਇੱਥੇ ਕੋਈ ਹੋਰ ਵੀ ਚੰਗੀ ਚੀਜ਼ ਗੱਡ ਕੇ ਅਤੇ ਉਹਦੇ ਨਾਲ ਸਪੋਰਟ ਦੇ ਦੂੰਗੀ। ਇੰਨਾ ਨਰਮ ਜਿਹਾ, ਬਸ ਪੱਤੇ ਭਾਰੇ ਆ ਇਹਦੇ, ਅਤੇ ਜਿਹੜਾ ਇਹਦਾ ਸਟੈਮ, ਜਿਹੜਾ ਤਣਾ ਹੈ ਨਾ, ਉਹ ਬੜਾ ਪਤਲਾ ਜਿਹਾ ਅਤੇ ਇੰਨਾ ਸੋਫਟ ਜਿਹਾ, ਮੈਨੂੰ ਤਾਂ ਬੜੇ ਐਂ ਲੱਗ ਰਿਹਾ ਸੀ ਵੀ ਕਿਤੇ ਮੈਂ ਬੰਨ੍ਹਣ ਲੱਗੀ ਟੁੱਟ ਹੀ ਨਾ ਜਾਵੇ। ਇੱਥੇ ਡਿੱਗ ਹੀ ਗਿਆ ਸੀਗਾ। ਬਾਹਲਾ ਹੀ ਜ਼ਿਆਦਾ ਸੋਫਟ ਜਿਹਾ ਆ। ਇੰਨਾ ਵੀ ਅੱਗੇ ਨਾਲੋਂ ਵਧਣ ਲੱਗ ਗਿਆ। ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਇਹ ਤਾਂ ਵਧ ਹੀ ਨਹੀਂ ਰਿਹਾ ਗਾ, ਪਰ ਹੁਣ ਜਿਵੇਂ ਵਧਣ ਲੱਗ ਗਿਆ। ਇਹਦੇ ਵਿੱਚ ਥੋੜ੍ਹੀ ਜਿਹੀ ਕੋਕੋਪੀਟ ਵਗੈਰਾ ਅਸੀਂ ਹੋਰ ਪਾਈ ਸੀਗੀ ਅਤੇ ਵਧੀਆ ਵਧਣ ਲੱਗ ਗਿਆ ਆ। ਅਤੇ ਬਸ ਇਹਨੂੰ ਮੈਂ ਕਿਹਾ ਧਾਗੇ ਨਾਲ ਬੰਨ੍ਹ ਦਿੰਦੀ ਹਾਂ। ਇਹ ਧਾਗਾ ਉਹੀ ਸੀਗਾ ਜਿਹੜਾ ਫਿਲਟਰ ਕੱਢੇ ਸੀਗੇ, ਉਹਦੇ ਵਿੱਚੋਂ ਗੋਲਾ ਬਣਾ ਲਿਆ ਸੀਗਾ ਮੰਮੀ ਨੇ, ਉਹੀ ਵਾਲਾ ਧਾਗਾ ਆ। ਅਤੇ ਹੈ ਧਾਗਾ ਮਜ਼ਬੂਤ ਹੈ ਅਤੇ ਇਹਨੂੰ ਮੈਂ ਕਿਹਾ ਪੋਲਾ ਪੋਲਾ ਜਿਹਾ ਬੰਨ੍ਹ ਦਿੰਦੀ ਹਾਂ, ਜਿਸ ਨਾਲ ਇਹਨੂੰ ਸਪੋਰਟ ਮਿਲ ਜੂਗੀ। ਅਤੇ ਹੈ ਇੰਡੋਰ ਪਲਾਂਟ ਹੀ ਹੈ ਇਹ, ਬਾਹਰ ਤਾਂ ਰੱਖਣਾ ਨਹੀਂ ਹੁੰਦਾ ਗਾ, ਅਤੇ ਹੈ ਬਹੁਤ ਜ਼ਿਆਦਾ ਸੋਫਟ ਜਿਹਾ ਹੈ। ਚਲੋ ਇਸ ਨੂੰ ਮੈਂ ਸਪੋਰਟ ਦੇਤੀ। ਅੱਜ ਮੇਰਾ ਹੋਰ ਜ਼ਿਆਦਾ ਕੁਛ ਕੰਮ ਕਰਨ ਦਾ ਮਨ ਜਿਹਾ ਹੈ ਨਹੀਂ ਸੀਗਾ। ਮੈਂ ਕਿਹਾ ਚਲੋ ਇਹਨੂੰ ਸਹੀ ਕਰ ਦਿੰਦੀ ਹਾਂ। ਜੀ ਧੁੱਪ ਛਾਂ ਹੋ ਰਹੀ ਸੀ ਤੇ ਆ ਗਿਆ ਮੀਂਹ, ਤੇ ਹੁਣ ਥੋੜ੍ਹਾ ਛਰਾਟੇਦਾਰ ਆ ਗਿਆ। ਪਹਿਲਾਂ ਕਿਣਮਿਣ ਜਿਹੀ ਹੋ ਰਹੀ ਸੀਗੀ, ਹੁਣ ਪੂਰਾ ਪੈ ਗਿਆ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ। ਚਾਹ ਪਾਣੀ ਪੀਣ ਤੋਂ ਬਾਅਦ ਹੋ ਗਿਆ ਸਬਜ਼ੀ ਦਾ ਫਿਕਰ ਵੀ ਹੁਣ ਸਬਜ਼ੀ ਬਣਾਉਣੀ ਆ। ਤੇ ਚਲੋ ਇੰਨਾ ਵੀ ਘਰ ਦੀ ਸਬਜ਼ੀ ਹੋ ਜਾਂਦੀ ਆ, ਇਹ ਟੈਨਸ਼ਨ ਤਾਂ ਨਹੀਂ ਰਹਿੰਦੀ ਵੀ ਅੱਜ ਕੀ ਬਣਾਈਏ, ਕੀ ਨਾ ਬਣਾਈਏ। ਜਦੋਂ ਨਹੀਂ ਹੁੰਦੀ ਉਦੋਂ ਕੋਈ ਦਾਲ ਬਣਾ ਲਈਦੀ ਆ ਜਦੋਂ, ਹੈ ਨਾ। ਅਤੇ ਇਹ ਭਿੰਡੀਆਂ ਜਿਹੜੀਆਂ ਸੀਗੀਆਂ 2-3 ਦਿਨ ਹੋ ਗਏ ਤੋੜੀਆਂ ਨੂੰ, ਇਹ ਧੋ ਕੇ ਰੱਖ ਲਈ ਸੀਗੀ। ਅਤੇ ਮੰਮੀ ਕਹਿੰਦੇ ਅੱਜ ਵੀ ਠੰਡਾ ਜਿਹਾ ਮੌਸਮ ਹੈ ਅਤੇ ਕੜਾਹ ਖਾਣ ਨੂੰ ਜੀਅ ਕਰਦਾ ਆ, ਅਤੇ ਮੰਮੀ ਲੱਗ ਗਏ ਸੀਗੇ ਬਣਾਉਣ ਪ੍ਰਸ਼ਾਦ।
ਤੇ ਮੰਮੀ ਕਹਿੰਦੇ ਬਣਾ ਦਿੰਨੀ ਆ ਤੇ ਸਰਵ ਕਰਦੀ, ਸਾਰਿਆਂ ਦੇ ਵੰਡੇ ਪਾ ਦੀ। ਤੇ ਮੈਂ ਕਿਹਾ ਨਾ ਮੈਂ ਅੱਜ ਨਹੀਂ ਖਾਣਾ, ਮੇਰਾ ਮਨ ਨਹੀਂ ਸੀਗਾ। ਮਨ ਤਾਂ ਹੁੰਦਾ ਦੇਖੋ, ਠੰਡ ਦੇ ਮੌਸਮ 'ਚ ਤਾਂ ਕੜਾਹ ਬਹੁਤ ਸਵਾਦ ਲੱਗਦਾ, ਪਰ ਮੈਨੂੰ ਨਾ ਥੋੜ੍ਹਾ ਜਿਹੀ ਐਸੀਡਿਟੀ ਦੀ ਪ੍ਰੋਬਲਮ ਹੋਈ ਪਈ ਸੀਗੀ ਤੇ ਇਸ ਕਰਕੇ ਮੈਂ ਕਿਹਾ ਚਲੋ ਵੀ ਇਹ ਘੇ ਵਾਲੀ ਚੀਜ਼ ਹੁੰਦੀ ਹੈ ਨਾ, ਫਿਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ। ਮੈਂ ਕਿਹਾ ਮੈਂ ਆਪਦਾ ਵੰਡਾ ਰੱਖ ਲੂੰਗੀ ਤੇ ਬਾਅਦ ਵਿੱਚ ਖਾਊਂਗੀ। ਤੇ ਇਸ ਕਰਕੇ ਮੈਂ ਸਾਰਿਆਂ ਵਾਸਤੇ ਪਾ ਰਹੀ ਸੀ, ਸਰਵ ਕਰ ਰਹੀ ਸੀਗੀ ਬਸ। ਤੇ ਇਹ ਨਾ ਗਰਮ ਗਰਮ ਹੀ ਸਵਾਦ ਲੱਗਦਾ ਤੇ ਮੈਨੂੰ ਵੈਸੇ ਰੋਟੀ ਦੇ ਨਾਲ ਖੀਰ ਤੇ ਕੜਾਹ ਖਾਣਾ ਬਹੁਤ ਸਵਾਦ ਲੱਗਦਾ। ਤੁਸੀਂ ਵੀ ਕਦੇ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦਾ ਹੈ। ਜਦੋਂ ਆਪਾਂ ਫੁਲਕੇ ਦੇ ਉੱਤੇ ਰੱਖ ਕੇ ਪ੍ਰਸ਼ਾਦ ਖਾਂਦੇ ਹਾਂ, ਬਹੁਤ ਸਵਾਦ ਲੱਗਦਾ ਉਹ ਵੀ। ਤੇ ਮੈਂ ਆਪਦੇ ਵਾਸਤੇ ਥੋੜ੍ਹਾ ਜਿਹਾ ਕੱਢ ਕੇ ਰੱਖ ਲਿਆ ਸੀਗਾ, ਬਾਕੀਆਂ ਸਾਰਿਆਂ ਨੂੰ ਦੇ ਰਹੀ ਸੀਗੀ। ਤੇ ਮੀਂਹ ਪੈਣ 'ਤੇ ਇੱਧਰ ਤੋਤੇ ਵੀ ਬੜੇ ਖੁਸ਼ ਸੀਗੇ। ਇਹ ਕਈ ਵਾਰੀ ਆਪਸ 'ਚ ਲੜਨ ਵੀ ਲੱਗ ਜਾਂਦੇ। ਟੈਂਕੀ ਦੇ ਨਾ ਇੱਕ ਸਾਈਡ 'ਤੇ ਚਮਚੜਿੱਕਾਂ ਰਹਿੰਦੀ ਅਤੇ ਇੱਕ ਪਾਸੇ ਤੋਤੇ ਰਹਿੰਦੇ ਆ। ਤੇ ਉਸ ਤੋਂ ਬਾਅਦ ਜੀ ਆਪਾਂ ਸਾਰੇ ਕੰਮ ਕਾਜ ਕਰਨ ਤੋਂ ਬਾਅਦ ਲੱਗ ਗਏ ਸੀਗੇ ਕੱਪੜੇ ਪ੍ਰੈਸ ਕਰਨ ਵਾਸਤੇ। ਇਹ ਕੱਪੜੇ ਪ੍ਰੈਸ ਕਰਨ ਵਾਲਾ ਕੰਮ ਵੀ ਬੜਾ ਮੁਸ਼ਕਿਲ ਹੁੰਦਾ ਆ, ਖਾਸ ਕਰ ਜਿਹੜੇ ਕੋਟਨ ਦੇ ਕੱਪੜੇ ਹੁੰਦੇ। ਕਹਿ ਦਿੰਦੇ ਗਰਮੀ ਦੇ ਵਿੱਚ ਕੋਟਨ ਦੇ ਕੱਪੜੇ ਵੀ ਪਾਉਣੇ ਚਾਹੀਦੇ ਆ ਨਾ, ਪਰ ਜਦੋਂ ਇਹਨਾਂ ਨੂੰ ਪ੍ਰੈਸ ਕਰਨਾ ਹੁੰਦਾ ਬੜਾ ਟਾਈਮ ਲੱਗਦਾ। ਇਹ ਕੁੜਤੇ ਪਜਾਮੇ ਤੇ ਇਹਨਾਂ ਦੀਆਂ ਤੇ ਵਲ ਕੱਢਦੇ ਕੱਢਦੇ ਹੀ ਅੱਧਾ ਘੰਟਾ ਲੱਗ ਜਾਂਦਾ, ਬੜਾ ਟਾਈਮ ਲੱਗਦਾ। ਫਿਰ ਮੈਨੂੰ ਕਾਫੀ ਅੱਧਾ ਪੌਣਾ ਘੰਟਾ ਜਿਹੜਾ ਆ, ਸਾਰੇ ਦੋ ਤਿੰਨ ਕੁੜਤੇ ਪਜਾਮੇ ਸੀਗੇ, ਇਹਨਾਂ ਨੂੰ ਪ੍ਰੈਸ ਕਰਨ 'ਤੇ ਲੱਗ ਗਿਆ। ਫਿਰ ਮੰਮੀ ਨੇ ਕੱਟਤੀਆਂ ਸੀ ਜਾਨੂੰ ਭਿੰਡੀਆਂ ਤੇ ਹਵਾ ਚੱਲ ਰਹੀ ਸੀ ਵੈਸੇ ਵਧੀਆ, ਬਹੁਤ ਵਧੀਆ ਹਵਾ ਆ ਰਹੀ ਸੀਗੀ।
ਐਤਕੀ ਨਹੀਂ ਖਤਮ ਹੁੰਦੀਆਂ ਭਿੰਡੀਆਂ। ਇੱਕ ਇੱਧਰ ਲੱਗੀ ਪਈ।
ਸਿਆਲ ਤਾਂ ਹੀ ਚੱਲੀ ਜਾਂਦੀਆਂ ਹੁੰਦੀਆਂ ਕਈ ਤਾਂ।
ਸਿਆਲ 'ਚ ਤਾਂ ਬਹੁਤ ਸਵਾਦ ਲੱਗੂਗੀ ਨਾ। ਆਹ ਸੀ ਇੱਧਰ। ਪੂਰੀ ਮਿਹਨਤ ਦਾ ਪੂਰਾ ਫਾਇਦਾ ਮਿਲਿਆ ਆਪਾਂ ਨੂੰ ਭਿੰਡੀਆਂ ਦੇ। ਦੋ ਤਿੰਨ ਵਾਰੀ ਖੱਟੀ ਲੱਸੀ ਦੀ ਸਪਰੇਅ ਕਰਤੀ, ਵਧੀਆ ਆ।
ਬਸ ਕੱਲ੍ਹ ਨੂੰ ਹੋ ਜਾਣਗੀਆਂ ਵੱਡੀਆਂ ਛੋਟੀਆਂ ਤੇ ਬਾਹਲੀਆਂ ਛੋਟੀਆਂ ਤਾਂ ਕੀ।
ਚਲੋ ਹੁਣ 2-3 ਦਿਨ ਫੇਰ ਹੋ ਜਾਣਗੀਆਂ ਵਾਹਵਾ। ਇੱਕ ਆਹ ਸੀ, ਆਹ ਤਾਂ ਵੱਡੀ ਆ ਇੱਧਰ ਆਹ ਲੱਗੀ ਪਈ, ਇਹ ਤਾਂ ਇੰਨੀ ਛੋਟੀ ਹੈ ਨਹੀਂ।
ਸਵੇਰੇ ਤੋੜਨੀ ਹੈ, ਸਵੇਰੇ ਹੋ ਜੂਗੀ।
ਚਲੋ ਦੇਖ ਲਓ ਫਿਰ। ਫੁੱਲ ਮੁਰਝਾ ਗਏ ਬੇਲ ਦੇ। ਨੋਟਬੁੱਕਸ ਵਗੈਰਾ ਆਪਣੀਆਂ। ਲਓ ਜੀ, ਟਿਊਸ਼ਨ the and ਹੋ ਗਿਆ, ਸ਼ਾਮ ਹੋ ਗਈ। ਤਾਂ ਦੇਖੋ ਹਨੇਰਾ ਲੋ ਆ ਰਹੀ ਹੈ ਗਲੀ ਦੇ ਵਿੱਚ ਨਾ। ਬੱਚੇ ਕਰ ਰਹੇ ਬਾਏ ਬਾਏ ਸਾਰਿਆਂ ਨੂੰ ਜੀ। ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Bye bye.
Bye bye.
Bye.